ਸਤਿ ਸ਼੍ਰੀ ਅਕਾਲ ਜੀ, ਅਸੀਂ ਇਸ ਵੇਲੇ ਤੁਹਾਡੇ ਨਾਲ ਲਾਈਵ ਜੁੜੇ ਹਾਂ, ਜੋ ਕਿ ਸਾਨੂੰ ਜਾਣਕਾਰੀ ਮਿਲੀ ਹੈ। ਅਸੀਂ ਦੇਖ ਪਾ ਰਹੇ ਹਾਂ ਜੋ ਕਿ ਤਿਬੜੀ ਦੇ ਆਸ-ਪਾਸ ਵੀ ਮਿਜ਼ਾਈਲਾਂ ਦਾਗਣ ਦੇ ਜੋ ਕਿ ਕਾਰਵਾਈ ਚੱਲ ਰਹੀ ਹੈ। ਮਿਜ਼ਾਈਲਾਂ ਦਾਗਣ ਦੀ ਕਾਰਵਾਈ ਚੱਲ ਰਹੀ ਹੈ। ਅਸੀਂ ਤੁਹਾਨੂੰ ਪਲ ਪਲ ਦੀ ਜਾਣਕਾਰੀ ਦੇਵਾਂਗੇ SIDHU Tv CHANNEL ਤੇ। ਅਸੀਂ ਤੁਹਾਨੂੰ ਪਲ ਪਲ ਦੀ ਜਾਣਕਾਰੀ ਜੋ ਕਿ Gurdaspur ਦੇ ਨਜ਼ਦੀਕ ਮਿਜ਼ਾਈਲਾਂ ਦਾਗੀਆਂ ਗਈਆਂ ਨੇ, ਪਲ ਪਲ ਦੀ ਜਾਣਕਾਰੀ ਦੇਵਾਂਗੇ। ਅਸੀਂ ਲਾਈਵ ਹੋ ਗਏ ਹਾਂ, ਇਹ ਲਾਈਵ ਚੱਲਦਾ ਰਹੇਗਾ ਹੁਣ, ਕਿਉਂਕਿ ਤਿਬੜੀ ਦੇ ਆਸ-ਪਾਸ ਮਿਜ਼ਾਈਲਾਂ ਦਾਗੀਆਂ ਜਾ ਰਹੀਆਂ ਨੇ। ਅਸੀਂ ਤੁਹਾਨੂੰ ਪਲ ਪਲ ਦੀ ਜਾਣਕਾਰੀ ਜੋ ਕਿ ਦੇਵਾਂਗੇ। ਲੋਕੀ ਕੋਠਿਆਂ 'ਤੇ ਚੜ੍ਹੇ ਨੇ, ਪੂਰਾ ਡਰ ਦਾ ਮਾਹੌਲ ਆ, ਲਾਈਟਾਂ ਬੰਦ ਨੇ, ਹਰ ਪਾਸੇ ਲਾਈਟਾਂ ਬੰਦ ਨੇ, ਡਰ ਦਾ ਮਾਹੌਲ ਆ।
ਤਾਂ ਹੀ ਤੇ ਇਹਨੇ ਉੱਤੇ ਕਿੰਦੇ ਦਾ ਪਿੰਡ ਹੀ ਵੱਖਰਾ ਲੱਭਿਆ ਵਾ ਵੀ ਉਦੋਂ ਕੋਈ ਲੱਭ।
ਸਾਰੇ ਲੋਕ ਕੋਠਿਆਂ 'ਤੇ ਚੜ੍ਹੇ ਹੋਏ ਨੇ ਅਤੇ ਪਿੰਡ ਵਿੱਚ ਇੱਕ ਵੀ ਲਾਈਟ ਨਹੀਂ ਜਗ ਰਹੀ, ਲਾਈਟਾਂ ਬੰਦ ਕੀਤੀਆਂ ਹੋਈਆਂ ਨੇ। ਅਸੀਂ ਤੁਹਾਡੇ ਨਾਲ ਪਲ ਪਲ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਹਾਂ, ਅਸੀਂ ਤੁਹਾਨੂੰ ਪਲ ਪਲ ਦੀ ਜਾਣਕਾਰੀ ਦੇਵਾਂਗੇ ਜੋ ਕਿ ਮਿਜ਼ਾਈਲਾਂ ਦਾਗਣ ਦੀ ਦਾਗੀਆਂ ਜਾ ਰਹੀਆਂ ਨੇ। ਤੁਸੀਂ ਸਾਡੇ ਨਾਲ ਲਾਈਵ ਜੁੜੇ ਰਹੋ। ਜੇ ਕਿਸੇ ਪਾਸੇ ਵੀ ਸਾਨੂੰ ਲਾਈਟ ਜਗਦੀ ਮਿਜ਼ਾਈਲਾਂ ਦਾਗਣ ਦੀਆਂ, ਜੋ ਕਿ ਅੱਗੋਂ ਫਾਇਰਿੰਗ ਹੁੰਦੀ ਹੈ, ਆਰਮੀ ਵਾਲੇ ਅੱਗੋਂ ਫਾਇਰਿੰਗ ਕਰ ਰਹੇ ਨੇ ਅਤੇ ਮਿਜ਼ਾਈਲਾਂ ਦਾਗ ਰਹੇ ਨੇ। ਮਿਜ਼ਾਈਲਾਂ ਦੀ ਜੋ ਆ ਤਾਂ ਕਾਰਵਾਈ ਪਾਕਿਸਤਾਨ ਵੱਲੋਂ ਮਿਜ਼ਾਈਲਾਂ ਛੱਡੀਆਂ ਜਾ ਰਹੀਆਂ ਨੇ, ਉਸ ਨੂੰ ਨਾਲ ਹੀ ਖਤਮ ਕੀਤਾ ਜਾ ਰਿਹਾ ਹੈ। ਅਸੀਂ ਤੁਹਾਡੇ ਨਾਲ ਲਾਈਵ ਜੁੜੇ ਹਾਂ, ਅਸੀਂ ਤੁਹਾਡੇ ਨਾਲ ਲਾਈਵ ਜੁੜੇ ਰਵਾਂਗੇ। ਅੱਜ ਸਾਰੀ ਰਾਤ ਲਾਈਵ ਹੀ ਚੱਲੇਗਾ, ਕਿਉਂਕਿ ਅਸੀਂ ਤੁਹਾਨੂੰ ਪਲ ਪਲ ਦੀ ਜਾਣਕਾਰੀ, ਕਿਉਂਕਿ ਅਸੀਂ ਆਉਂਦੇ ਹਾਂ ਕਿਸੇ ਤਰ੍ਹਾਂ ਦਾ ਕੋਈ ਵੀ ਨੁਕਸਾਨ ਹੋਏ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ।
ਕੱਟ ਕੁੱਟ ਮਾਰ ਕੇ ਗੱਡੀ ਭਗਾਵੇ ਉਹ।
ਇਹ ਮੌਕੇ ਅਸੀਂ ਆਪਣੇ ਜੋ ਕਿ ਛੱਤ ਦੇ ਉੱਤੋਂ ਤੁਹਾਨੂੰ ਦਿਖਾ ਰਹੇ ਹਾਂ, ਪਿੱਛੇ ਕੁਛ ਵੀ ਨਹੀਂ ਲੱਭ ਰਿਹਾ। ਅਸੀਂ ਪਲ ਪਲ ਦੀ ਜਾਣਕਾਰੀ ਦੇਣ ਲਈ ਹਾਜ਼ਰ ਹਾਂ। ਅਸੀਂ ਤੁਹਾਡੇ ਨਾਲ ਪਲ ਪਲ ਦੀ ਜਾਣਕਾਰੀ ਲਵਾਂਗੇ। ਇਸ ਮੌਕੇ 'ਤੇ ਸਾਡੀ ਜੋ ਕਿ ਤਿਬੜੀ ਛਾਉਣੀ ਦੇ ਨਾਲ ਲੱਗਦੇ ਏਰੀਏ ਜਿੱਧਰ ਜੋ ਕਿ ਫਾਇਰਿੰਗ ਹੋ ਰਹੀ ਹੈ, ਉੱਧਰ ਸਾਡੀ ਪੂਰੀ ਨਜ਼ਰ ਅਸੀਂ ਟਿਕਾਈ ਹੋਈ ਹੈ, ਆਪਣੇ ਕੈਮਰੇ ਟਿਕਾਏ ਹੋਏ ਨੇ। ਦੇਖੋ ਪਿੱਛੇ ਚੰਦਰਮਾ ਦੀ ਫੋਟੋ ਹੈ ਜੋ ਤੁਹਾਨੂੰ ਅਸੀਂ ਦੱਸ ਰਹੇ ਹਾਂ। ਇਹ ਚੰਦਰਮਾ ਲੱਭ ਰਿਹਾ ਹੈ। ਅਸੀਂ ਪਲ ਪਲ ਦੀ, ਪਲ ਪਲ ਇੱਕ ਇੱਕ ਮਿੰਟ ਦੀ ਜਾਣਕਾਰੀ ਤੁਹਾਨੂੰ ਦਿਆਂਗੇ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਇਹ ਗੁਰੂ ਰਾਮਦਾਸ ਮਹਾਰਾਜ, ਧੰਨ ਧੰਨ ਬਾਬਾ ਬੀ ਦੀਪ ਸਿੰਘ ਜੀ ਮਹਾਰਾਜ, ਸਰਬੱਤ ਦਾ ਭਲਾ ਕਰੋ।
ਕਿਉਂਕਿ ਲਹਿੰਦੇ ਵੱਲ ਵੀ ਆਪਣੇ ਪੰਜਾਬੀ ਭਰਾ ਨੇ ਅਤੇ ਚੜ੍ਹਦੇ ਵੱਲ ਵੀ ਆਪਣੇ ਪੰਜਾਬੀ ਭਰਾ ਨੇ। ਅਰਦਾਸ ਕਰਦੇ ਹਾਂ ਸਾਰੇ ਤੁਸੀਂ ਸੁਖੀ ਸਾਂਦੀ ਹੋਵੋਗੇ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸੋ ਜੀ ਕਿੱਥੋਂ ਕਿੱਥੋਂ ਨਾਲ ਜੁੜੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਜਾਣਕਾਰੀ ਦਿਓ।
ਉੱਥੇ ਮੇਰੀ ਗੱਲ ਸੁਣ, ਮਾਸੀ ਉੱਥੇ ਚੱਕੀ ਤੇ ਆਰਮੀ ਨੰਗਲ।
ਥੋੜ੍ਹਾ ਚਿਰ ਵਿੱਚੋਂ ਭਾਵੇਂ ਸਾਨੂੰ ਜਾਣਾ ਪਏ, ਕਿਉਂ ਹਾਲਾਤਾਂ ਦੇ ਮੱਦੇਨਜ਼ਰ ਜਦੋਂ ਕਿਸੇ ਪਾਸੇ ਵੀ ਸਾਨੂੰ ਕੋਈ ਵੀ ਲੱਗਦਾ, ਅਸੀਂ ਕੈਮਰੇ ਆਪਣੇ ਕੈਮਰਾ ਔਨ ਰੱਖਾਂਗੇ, ਕਿਉਂ ਇਹ ਕਰਕੇ ਤੁਹਾਨੂੰ ਜ- ਜੋ ਕਿ ਜਾਣਕਾਰੀ ਨਾਲ ਨਾਲ ਹੀ ਦਿੱਤੀ ਜਾ ਸਕੇ। ਇੱਕ ਗੱਲੋਂ ਪਰਮਾਤਮਾ ਨੇ ਸਹੀ ਕਰਤਾ ਜੀ, ਆਹ ਲਾਈਟਾਂ ਬੰਦ ਨੇ ਅਤੇ ਮੌਸਮ ਠੰਡਾ ਕਰਤਾ, ਜਿਸ ਨਾਲ ਗਰਮੀ ਤੋਂ ਥੋੜ੍ਹੀ ਜਿਹੀ ਨਿਜਾਤ ਮਿਲੀ ਹੈ। ਅਤੇ ਲਾਈਟ ਬੰਦ ਹੋਣ ਦੇ ਬਾਵਜੂਦ ਵੀ ਬੱਚਿਆਂ ਦਾ ਔਰ ਬਜ਼ੁਰਗਾਂ ਦਾ ਥੋੜ੍ਹਾ ਜਿਹਾ ਕਿ ਗਰਮੀ ਤੋਂ ਰਾਹਤ ਮਿਲੀ ਹੈ। ਸਾਰਿਆਂ ਲਈ ਜੀ ਹੈ, ਪਰ ਬੱਚੇ ਬਜ਼ੁਰਗ ਬੱਚਿਆਂ ਲਈ ਅਤੇ ਬਜ਼ੁਰਗਾਂ ਲਈ ਬਹੁਤ ਜ਼ਰੂਰੀ ਹੀ ਹੈ। ਮੌਸਮ ਠੰਡਾ ਹੋ ਗਿਆ ਹੈ, ਜਿਹੋ ਜਿਹੇ ਹਾਲਾਤ ਬਣੇ ਨੇ, ਲਾਈਟ ਤਾਂ ਬੰਦ ਰਹਿਣੀ ਹੈ। ਚਲੋ ਮੌਸਮ ਠੰਡੇ ਦੇ ਕਰਕੇ ਥੋੜ੍ਹਾ ਜਿਹਾ ਬੱਚਿਆਂ ਨੂੰ ਰਿਲੈਕਸ ਮਿਲੇਗੀ, ਬੱਚੇ ਰਾਤ ਸੌ ਪਾਉਣਗੇ। ਬੱਚੇ ਤਾਂ ਰੱਬ ਦਾ ਰੂਪ ਹੁੰਦੇ ਨੇ, ਬੱਚੇ ਰਾਤ ਸੌ ਪਾਉਣਗੇ। ਇਸ ਕਰਕੇ ਅਸੀਂ ਪਲ ਪਲ ਦੀ ਜਾਣਕਾਰੀ ਦਿੰਦੇ ਰਵਾਂਗੇ। ਇਸ ਮੌਕੇ ਦੀ ਜਾਣਕਾਰੀ ਤੁਹਾਡੇ ਨਾਲ ਲੈ ਕੇ ਸਾਂਝੀ ਕਰਨ ਜਾ ਰਹੇ ਹਾਂ। ਪਲ ਪਲ ਦੀ ਜਾਣਕਾਰੀ ਜੋ ਕਿ ਕਿਸੇ ਪਾਸੇ ਵੀ ਹਲਚਲ ਜਾਂ ਆਵਾਜ਼ ਆਉਂਦੀ ਹੈ, ਤੁਹਾਨੂੰ ਅਸੀਂ ਉਹ ਇਲਾਕੇ ਦਾ ਦੱਸਾਂਗੇ। Gurdaspur ਦੇ ਨਾਲ ਨਾਲ ਲੱਗਦੇ ਇਲਾਕੇ 'ਤੇ ਸਾਡੀ ਜੋ ਕਿ ਨਜ਼ਰ ਬਣੀ ਹੋਈ ਹੈ, ਲਾਈਵ ਚੱਲ ਰਹੇ ਹਾਂ ਅਸੀਂ। ਤੁਸੀਂ ਸਾਡੇ ਨਾਲ ਲਾਈਵ ਜੁੜੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਨੂੰ ਹੋਰਾਂ ਨੂੰ ਵੀ ਪਤਾ ਲੱਗ ਸਕੇ ਅਤੇ ਆਪਣੀ ਸੁਰੱਖਿਆ ਜਗ੍ਹਾ 'ਤੇ, ਜੋ ਬਾਰਡਰ ਏਰੀਏ ਦੇ ਨਾਲ ਲੱਗਦੇ ਲੋਕ ਨੇ, ਸੁਰੱਖਿਆ ਜਗ੍ਹਾ 'ਤੇ ਜਾਣ। ਤੁਸੀਂ ਮੈਸੇਜ ਵਿੱਚ ਵੀ ਜਾਣਕਾਰੀ ਦੇ ਸਕਦੇ ਹੋ ਕਿੱਥੋਂ ਨਾਲ ਜੁੜੇ ਹੋ ਅਤੇ ਆਪਣੇ ਇਲਾਕੇ ਦੇ ਹਾਲਾਤ ਦੱਸ ਸਕਦੇ ਹੋ।
ਕਹਿੰਦਾ ਕਹਿੰਦਾ ਇੱਕ ਦਿਨ ਪਤਾ ਕੀ ਕਹਿੰਦਾ, ਕਹਿੰਦਾ ਤੇਰੀ ਮਾਂ ਮੈਨੂੰ ਉਡੀਕਣ ਦੀ ਆ ਉੱਥੇ ਬੀਬੀ ਵੱਲੋਂ। ਮੈਂ ਕਿਹਾ ਠੀਕ।
ਪਲ ਪਲ ਦੇ ਹਾਲਾਤ ਅਸੀਂ ਤੁਹਾਨੂੰ ਦੱਸਾਂਗੇ। ਅਸੀਂ ਲਾਈਵ ਜੁੜੇ ਹਾਂ, ਇੱਕ ਇੱਕ ਮਿੰਟ ਦੀ ਅਸੀਂ ਨਜ਼ਰ ਰੱਖ ਰਹੇ ਹਾਂ, ਕਿਉਂਕਿ ਅਸੀਂ ਤੋਂ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਆਵਾਜ਼ ਆ ਰਹੀ ਹੈ। ਪਲ ਪਲ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਮੌਕੇ ਦੀ ਵੱਡੀ ਖਬਰ ਆ, ਫੇਰ ਇੱਕ ਦੋ ਆਵਾਜ਼, ਫੇਰ ਤਿਬੜੀ ਰੋਡ 'ਤੇ, ਤਿਬੜੀ ਵਾਲੀ ਸਾਈਡ 'ਤੇ ਇੱਕ ਦੋ ਆਵਾਜ਼ ਆਈ ਹੈ ਜੀ। ਅਸੀਂ ਪਲ ਪਲ ਦੀ ਜਾਣਕਾਰੀ ਤੁਹਾਡੇ ਨਾਲ ਲੈ ਕੇ ਜੁੜਾਂਗੇ। ਇੱਕ ਦੋ ਆਵਾਜ਼ ਫੇਰ ਆਈ ਹੈ, ਫੇਰ ਤੁਹਾਡੇ ਨਾਲ ਸਾਂਝੀ ਕਰਾਂਗੇ ਜਾਣਕਾਰੀ, ਇਸ ਮੌਕੇ ਦੀ ਅਹਿਮ ਜਾਣਕਾਰੀ।
ਇਸ ਮੌਕੇ ਦੀ ਅਹਿਮ ਜਾਣਕਾਰੀ, ਇਸ ਮੌਕੇ ਦੀ ਅਹਿਮ ਜਾਣਕਾਰੀ। Gurdaspur ਫਿਰ ਆਵਾਜ਼ ਆਉਣੀ ਸ਼ੁਰੂ ਹੋਈ ਹੈ। ਤੁਸੀਂ ਸ਼ਾਇਦ ਸੁਣ ਪਾਉਂਦੇ ਹੋਵੋ ਜੇ ਵਿੱਚ ਆਵਾਜ਼ ਆ ਰਹੀ ਹੈ ਤੇ। ਪਲ ਪਲ ਦੀ ਜਾਣਕਾਰੀ ਦਿਆਂਗੇ ਅਸੀਂ ਤੁਹਾਨੂੰ। ਜੇ ਕੋਈ ਵੀ ਜਾਣਕਾਰੀ ਸਾਡੇ ਤੱਕ ਪਹੁੰਚਦੀ ਹੈ, ਅਸੀਂ ਤੁਹਾਨੂੰ ਪਲ ਪਲ ਦੀ ਜਾਣਕਾਰੀ ਦੇਣ ਲਈ ਤਿਆਰ ਬਰ ਤਿਆਰ। ਤੁਸੀਂ ਸਾਡੇ ਨਾਲ ਜੁੜੇ ਰਹੋ, ਅਸੀਂ ਤੁਹਾਨੂੰ ਪਲ ਪਲ ਦੀ ਜਾਣਕਾਰੀ ਦੇਵਾਂਗੇ ਜੀ। ਅਸੀਂ ਇਸ ਮੌਕੇ ਆਪਣੀ ਕਮਰੇ ਦੀ ਛੱਤ 'ਤੇ ਚੜ੍ਹ ਕੇ ਨਿਗਾਹ ਰੱਖੀ ਹੋਈ ਹੈ। ਚਾਰ ਚੁਫੇਰੇ ਸਾਡੀ ਨਿਗਾਹ ਚੱਲ ਰਹੀ ਹੈ। ਕੈਮਰੇ ਦੀ ਕੈਮਰੇ ਦੀ ਨਿਗਰਾਨੀ ਵਿੱਚ ਅਸੀਂ ਚਾਰ ਚੁਫੇਰੇ ਨਿਗਾਹ, ਤਿਬੜੀ ਛਾਉਣੀ ਵਾਲੀ ਸਾਈਡ ਨੂੰ ਅਸੀਂ ਕੈਮਰਾ ਫਿੱਟ ਕੀਤਾ ਹੋਇਆ ਹੈ। ਕੋਈ ਵੀ ਹਲਚਲ ਹੁੰਦੀ ਹੈ, ਤੁਹਾਨੂੰ ਪਲ ਪਲ ਦੀ ਜਾਣਕਾਰੀ ਦੇਵਾਂਗੇ, ਕਿਉਂਕਿ ਉੱਧਰਲੀ ਸਾਈਡ 'ਤੇ ਹਮਲੇ ਹੋਣ ਦੀ ਜੋ ਕਿ ਸਾਨੂੰ ਖਬਰ ਮਿਲ ਰਹੀ ਹੈ। ਤੇ ਇਸੇ ਤਰ੍ਹਾਂ ਹੀ ਜਿਹਦਾ ਵੀਰ ਨੇ ਕਮੈਂਟ ਕੀਤਾ, ਇਸੇ ਤਰ੍ਹਾਂ ਹੀ ਸਾਰੇ ਹੀ ਵੀਰ ਕਮੈਂਟ ਕਰਕੇ ਜ਼ਰੂਰ ਦੱਸੋ, ਕਿਉਂ ਅਸੀਂ ਪਲ ਪਲ ਦੀ ਜਾਣਕਾਰੀ Gurdaspur ਏਰੀਏ ਨਾਲ ਲੱਗਦੇ ਸਾਨੂੰ ਮੈਸੇਜ ਵੀ ਆ ਰਹੇ ਆ। ਮੈਸੇਜ ਦਾ ਵੀ ਫੋਨ ਕਾਲ ਕੱਟੀਏ, ਅਸੀਂ ਤੁਹਾਨੂੰ ਦੋ ਮਿੰਟ ਬਾਅਦ ਚ ਲਾਈਵ ਹੁੰਦੇ ਹਾਂ।